So recently buy car?
ਹਾਂਜੀ।
ਕਿਹੜੀ? ਹਾਂਜੀ ਕੀ?
ਉਹ ਐ ਤੁਹਾਨੂੰ ਪਤਾ ਨੀ।
ਦੱਸੋ ਦੱਸੋ, ਚੱਕ ਕੇ ਰੱਖੋ ਕੰਮ, ਇੰਨੀ ਫਲੌਂਟ ਕਰ ਰਹੇ ਹੋ ਸੋਸ਼ਲ ਮੀਡੀਆ ਤੇ।
ਮੈਂ ਕਿੱਥੇ ਫਲੌਂਟ ਕੀਤੀ, ਦੋ ਵਾਰੀ ਮੈਂ ਫੋਟੋ ਪਾਈਆਂ।
ਫਿਰ ਅਸੀਂ ਜ਼ਿਆਦਾ ਵਾਰੀ ਦੇਖ ਲਈ ਹੋਣੀ ਹੈ।
ਅੱਛਾ।
Okay, you have to answer quick. Okay, recently car?
ਹਾਂਜੀ, ਆ ਲੈਂਬੋਰਗਿਨੀ।
ਕਿੰਨੀਆਂ ਗੱਡੀਆਂ ਨੇ?
ਚਾਰ ਪੰਜ।
ਓਕੇ, ਕਿੰਨੇ ਗਾਣੇ ਗੱਡੀਆਂ ਦੇ ਉੱਤੇ ਨੇ ਤੁਹਾਡੇ ਖੁਦ ਦੇ?
ਆਲਮੋਸਟ ਸਾਰੇ।
ਇਨਕਮ ਪਹਿਲੀ ਤੋਂ ਕਿਹੜੀ ਗੱਡੀ ਲਈ ਸੀ?
ਮੈਂ ਲਈ ਸੀ Pajero Sport second hand.
Okay, ਪਹਿਲੀ ਲਗਜ਼ਰੀ ਗੱਡੀ ਕਿਹੜੀ ਸੀਗੀ?
Pajero Sport.
ਪਹਿਲੀ ਇਹੋ ਜਿਹੀ ਕਿਹੜੀ ਲਗਜ਼ਰੀ ਗੱਡੀ ਸੀ ਜਿਹੜੀ ਕਿਸੇ ਦੀ ਵੇਖ ਕੇ ਸੁਪਨਾ ਲਿਆ ਸੀ?
E class ਸੀਗੀ ਕੋ ਕਰਾਊਨ ਰੈਕਡ ਵਾਲੇ ਭਾਜੀ, ਉਹਨਾਂ ਦੀ ਪਹਿਲੀ ਵਾਰ ਈ ਕਲਾਸ 'ਚ ਬੈਠਾ ਸੀ ਮੈਂ।
ਹੂੰ। ਰਾਈਟ।
ਜਦੋਂ ਮੇਰੇ ਖਿਆਲ ਨਾਲ ਗੱਲਾਂ ਮਿੱਠੀਆਂ ਨਹੀਂ, ਜੱਸ ਬਾਈ ਵਾਲਾ ਗਾਣਾ ਕੀਤਾ ਸੀ ਅਸੀਂ, ਉਦੋਂ ਉਹਨਾਂ ਨੇ ਲਈ ਸੀ, ਤਾਂ ਮੈਂ ਪਹਿਲੀ ਵਾਰ ਈ ਕਲਾਸ ਦੇਖੀ ਸੀਗੀ।
ਓਕੇ, ਕਿਹੜੀਆਂ ਤਿੰਨ ਚੀਜ਼ਾਂ ਨੇ ਜਿਹੜੀ ਤੁਹਾਡੀ ਗੱਡੀ ਦੇ ਵਿੱਚ ਹਰ ਬੈਠੇ ਬੰਦੇ ਨੂੰ ਮਿਲਣਗੀਆਂ ਹੀ ਮਿਲਣਗੀਆਂ?
ਹਾਂਜੀ। ਗੱਡੀ ਦਾ ਕੁਛ ਨਹੀਂ ਹੁੰਦਾ ਜੀ, RC, insurance.
<laughs> Cushion, water, something like snacks, nothing?
ਨਾ, ਕੁਛ ਨਹੀਂ, ਨਾ ਮੈਂ ਗੱਡੀ 'ਚ ਖਾਣ ਨਹੀਂ ਦਿੰਦਾ ਕਿਸੇ ਨੂੰ।
Okay.